ਲੋਕਾਂ ਦੇ ਮਗਰ ਲੱਗ ਕੇ ਨਾ ਆਪਣੀ ਸ਼ਾਂਤੀ ਭੰਗ ਨਾ ਕਰੋ। ਅਗਰ ਤੁਸੀਂ ਸੋਹਣੇ ਸੋਹਣੇ ਕੱਪੜੇ ਪਾਉਂਦੇ ਆ, ਡਰੈਸ ਵੈਲ ਕਰਦੇ ਆ ਆਪਣੇ ਆਪ ਨੂੰ, ਤਾਂ ਲੋਕੀ ਤੁਹਾਨੂੰ ਪਤਾ ਕੀ ਕਹਿਣਗੇ? ਕਿ ਇਹ ਸ਼ੋਅ ਆਫ ਕਰਦਾ, ਲੋਕਾਂ ਨੂੰ ਦਿਖਾਲਦਾ ਆ ਕਿ ਮੈਂ ਬਹੁਤ ਸੋਹਣਾ ਆ, ਮੇਰੇ ਕੋਲ ਕੱਪੜੇ ਬਹੁਤ ਸੋਹਣੇ ਸੋਹਣੇ ਆ। ਅਗਰ ਤੁਸੀਂ ਸਿੰਪਲ ਆ, ਸਿੰਪਲ ਕੱਪੜੇ ਪਾਉਂਦੇ ਆ, ਤੇ ਲੋਕੀ ਤੁਹਾਨੂੰ ਗਰੀਬ ਸਮਝਣਗੇ ਕਿ ਇਹ ਪੂਅਰ ਆ। ਤੇ ਅਗਰ ਤੁਹਾਡਾ ਭਾਰ ਵੱਧ ਗਿਆ, ਤੁਸੀਂ ਥੋੜੇ ਜਿਹਾ ਭਾਰੇ ਲੱਗਣ ਲੱਗ ਪਏ ਆ, ਤੇ ਲੋਕੀ ਕਹਿਣਗੇ ਕਿ ਇਹ ਖਾਂਦਾ ਬਹੁਤ ਹੋਣਾ, he is probably eating too much. ਤੇ ਜੇ ਤੁਸੀਂ ਪਤਲੇ ਆ ਤੇ ਇਹ ਗੱਲ ਕਹਿਣਗੇ ਕਿ ਹੋ ਸਕਦਾ ਇਹਨੂੰ ਕੋਈ ਬਿਮਾਰੀ ਹੋਵੇ, ਇਹ ਅਨਵੈਲ ਲੱਗਦਾ। ਤੇ ਜੇ ਤੁਹਾਡੇ ਕੋਲ ਪੈਸਾ ਆ, ਤੁਸੀਂ ਵੈਲਥੀ ਆ, ਤਾਂ ਲੋਕੀ ਇਹ ਕਹਿਣਗੇ ਕਿ ਇਹ ਐਰੋਗੈਂਟ ਆ, ਇਹ ਚ ਆਕੜ ਬਹੁਤ ਆ, ਜਣੇ ਖਣੇ ਦੇ ਨਾਲ ਅੱਖ ਨਹੀਂ ਮਿਲਾਉਂਦਾ, ਇਹ ਆਪਣੇ ਲੈਵਲ ਦੇ ਜਾਂ ਆਪਣੇ ਤੋਂ ਵੱਡੇ ਲੈਵਲ ਦੇ ਬੰਦੇ ਭਾਲਦਾ। ਤੇ ਅਗਰ ਤੁਸੀਂ ਸਟਰਗਲ ਕਰ ਰਹੇ ਆ, ਤੁਸੀਂ ਅਮੀਰ ਨਹੀਂ ਹੋ ਰਹੇ ਜਾਂ ਤੁਹਾਡੇ ਕੋਲ ਦੁਨੀਆ ਦੀਆਂ ਚੀਜ਼ਾਂ ਹੈ ਨਹੀਂ ਗੀਆਂ, ਤਾਂ ਲੋਕੀ ਤੁਹਾਨੂੰ ਲੇਜ਼ੀ ਕਹਿਣਗੇ, ਨੇਸਤੀ ਪਾਈਊ ਆ, ਇਹ ਕੰਮ ਨਹੀਂ ਕਰ ਸਕਦਾ। ਆਪਣੀ ਸ਼ਾਂਤੀ ਨੂੰ ਕਦੀ ਭੰਗ ਨਾ ਕਰੋ ਲੋਕਾਂ ਦੇ ਮਗਰ ਲੱਗ ਕੇ। ਇੰਜੋਏ ਕਰੋ ਲਾਈਫ ਨੂੰ। ਜਾਂਦੇ ਜਾਂਦੇ ਛੋਟੀ ਜਿਹੀ ਸਟੋਰੀ ਸੁਣਾ ਦਿਆਂ ਆਪ ਜੀ ਨੂੰ। ਡੱਡੂਆਂ ਦਾ ਕੰਪੀਟੀਸ਼ਨ ਹੋ ਗਿਆ। ਇੱਕ ਪੋਲ ਲਾ ਦਿੱਤਾ ਗਿਆ, ਪਾਈਪ ਜਿਹਨੂੰ ਕਹਿ ਦਿੰਦੇ ਆਪਾਂ। ਉਸ ਪਾਈਪ ਤੇ ਚੜ੍ਹਨਾ ਡੱਡੂ ਨੇ। ਜਿਹੜਾ ਉਸ ਪਾਈਪ ਦੇ ਉੱਪਰ ਚੜ੍ਹ ਗਿਆ, ਉਸ ਡੱਡੂ ਨੂੰ ਇਨਾਮ ਮਿਲੇਗਾ ਬਹੁਤ ਵੱਡਾ। ਬੜੇ ਬੜੇ ਡੱਡੂ ਆ ਗਏ, ਵਿਦਵਾਨ ਡੱਡੂ ਆ ਗਏ, ਤਕੜੇ ਸਟਰੋਂਗ ਡੱਡੂ ਆ ਗਏ, ਅਕਲਮੰਦ ਆ ਗਏ। ਟਰਾਈ ਕੀਤੀ, ਕੋਈ ਕਾਮਯਾਬ ਨਹੀਂ ਹੋਇਆ। ਪਰ ਇੱਕ ਛੋਟਾ ਜਿਹਾ ਡੱਡੂ ਮਿਹਨਤ ਲੱਗਾ ਹੈ ਕਰਨ ਉਸ ਪਾਈਪ ਤੇ ਚੜ੍ਹਨ ਦੀ। ਤੇ ਜਿਨ੍ਹਾਂ ਨੇ ਟਰਾਈ ਕੀਤੀ ਸੀ, ਕਾਮਯਾਬ ਨਹੀਂ ਹੋਏ, ਉਹ ਤਕੜੇ, ਅਕਲਮੰਦ, ਮਿਹਨਤੀ, ਅਮੀਰ ਡੱਡੂ ਉਹਨੂੰ ਗੱਲਾਂ ਸੁਣਾ ਰਹੇ ਨੇ ਕਿ ਓ ਛੋਟਿਆ ਜਿਹਾ ਡੱਡੂਆ, ਜਦ ਇੰਨੇ ਬੜੇ ਬੜੇ ਵਿਦਵਾਨ ਤਕੜੇ ਇਸ ਪੋਲ ਤੇ ਨਹੀਂ ਚੜ੍ਹ ਸਕੇ, ਤੂੰ ਕੀ ਚੜ੍ਹ ਲਏਗਾ? ਉਹਨੇ ਪਰਵਾਹ ਨਹੀਂ ਕੀਤੀ ਉਹ ਛੋਟੇ ਡੱਡੂ ਨੇ। ਉਹ ਮਿਹਨਤ ਕਰਦਾ ਗਿਆ, ਕਰਦਾ ਗਿਆ ਤੇ ਅਖੀਰ ਉਹ ਡੱਡੂ ਪੋਲ ਤੇ ਚੜ੍ਹ ਗਿਆ। ਤੇ ਉਹ ਜਿਹੜੇ ਬਾਕੀ ਉਹਨੂੰ ਖਿੱਚਦੇ ਸੀ, ਉਹਦੇ ਬਾਰੇ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਸੀ ਜਾਂ ਉਹਨੂੰ ਥੱਲੇ ਡੇਗਣ ਦੀ ਕੋਸ਼ਿਸ਼ ਕਰਦੇ ਸੀ, ਉਹ ਪੁੱਛਦੇ ਉਹਨੂੰ, ਇਹ ਕਿੱਦਾਂ ਹੋ ਗਿਆ? ਇਹ ਕਿੱਦਾਂ ਕਰ ਲਿਆ ਤੂੰ? ਇੱਕ ਛੋਟਾ ਜਿਹਾ ਡੱਡੂ ਹੋਣ ਦੇ ਬਾਵਜੂਦ ਤੂੰ ਕਿੱਦਾਂ ਚੜ੍ਹ ਗਿਆ ਇਸ ਪੋਲ ਤੇ? ਉਹਨੇ ਕੋਈ ਜਵਾਬ ਨਹੀਂ ਦਿੱਤਾ। ਜਦ ਤਿੰਨ ਚਾਰ ਵਾਰ ਫੇਰ ਪੁੱਛਿਆ ਗਿਆ, ਫਿਰ ਵੀ ਉਹਨੇ ਕੋਈ ਜਵਾਬ ਨਹੀਂ ਦਿੱਤਾ। ਤੇ ਉਹਦਾ ਦੋਸਤ ਸੀ ਲਾਗੇ ਖੜ੍ਹਾ ਉਸ ਛੋਟੇ ਜਿਹੇ ਡੱਡੂ ਦਾ, ਤੇ ਉਹਨਾਂ ਵਿਦਵਾਨਾਂ ਨੇ, ਅਕਲਮੰਦਾਂ ਨੇ ਉਹਨੂੰ ਪੁੱਛਿਆ ਕਿ ਇਹ ਜਵਾਬ ਕਿਉਂ ਨਹੀਂ ਦਿੰਦਾ?
ਉਹਦਾ ਦੋਸਤ ਕਹਿੰਦਾ, ਇਹ ਜਵਾਬ ਨਹੀਂ ਦੇ ਸਕਦਾ ਕਿਉਂਕਿ ਇਹ ਬੋਲਾ ਤੇ ਗੂੰਗਾ ਆ। ਅਗਰ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਆ, ਇਸ ਛੋਟੇ ਡੱਡੂ ਤੋਂ ਮੈਂ ਜਾਂ ਤੁਸੀਂ ਸਿੱਖ ਸਕਦੇ ਆ। ਅਗਰ ਤੁਹਾਡਾ ਟੀਚਾ ਪੱਕਾ ਆ, ਐਂਬੀਸ਼ਨਸ ਤਕੜੇ ਤੁਹਾਡੇ, ਜਿੰਨੀਆਂ ਮਰਜ਼ੀ ਲੋਕੀ ਗੱਲਾਂ ਕਰੀ ਜਾਣ, ਆਪਣੇ ਆਪ ਨੂੰ ਥੱਲੇ ਨਾ ਸਿੱਟੋ। ਕਾਮਯਾਬੀ ਕਦਮ ਚੁੰਮੇਗੀ। ਰੱਬ ਰਾਖਾ।